ਮਾਨਸਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਉੱਥੇ ਇੱਕ ਆਰੋਪੀ ਨੂੰ ਮੈਡੀਕਲ ਵਾਸਤੇ ਪੁਲਿਸ ਮੁਲਾਜ਼ਮ ਲੈ ਕੇ ਆਏ ਤਾਂ ਮੁਲਾਜ਼ਮਾਂ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ। ਭੱਜਦੇ ਦਾ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਇਆ। ਸਭ ਤੋਂ ਪਹਿਲਾਂ ਨਜ਼ਰ ਇਸ ਵੀਡੀਓ ਤੇ ਮਾਰਦੇ ਹਾਂ। ਉੱਥੇ ਇਸ ਮਾਮਲੇ ਨੂੰ ਲੈ ਕੇ ਐਸਐਚਓ ਦਾ ਬਿਆਨ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਇਸ ਹਵਾਲਾਤੀ ਨੂੰ ਲੈ ਕੇ ਆਏ ਸੀ, ਇਸ ਦੇ ਕੋਲੋਂ 7 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਸੀ, ਜਿਹਦੇ ਚੱਲਦੇ ਇਸ ਨੂੰ ਮੈਡੀਕਲ ਚੈੱਕਅਪ ਵਾਸਤੇ ਹਸਪਤਾਲ ਲਿਆਂਦਾ ਗਿਆ ਸੀ ਅਤੇ ਅਧਿਕਾਰੀਆਂ ਦਾ ਕਹਿਣਾ ਕਿ ਜਲਦ ਹੀ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਕੱਲ ਸੰਦੀਪ ਸਿੰਘ ਟੋਟੋ, ਜੋ ਮੁਕੱਦਮਾ ਨੰਬਰ 90 ਵਿੱਚ ਸਾਡੇ ਕੋਲੇ ਬੰਦ ਹਵਾਲਾਤ ਥਾਣਾ ਸੀ, ਜਿਹਤੋਂ 7 ਗ੍ਰਾਮ ਹੈਰੋਇਨ ਫੜੀ ਗਈ ਸੀ, ਜਿਸ ਨੂੰ ਮੈਡੀਕਲ ਕਰਾਉਣ ਲਈ ਸਾਡੀ ਪੁਲਿਸ ਪਾਰਟੀ ਸਿਵਲ ਹਸਪਤਾਲ ਮਾਨਸਾ ਗਈ ਸੀ। ਜਦੋਂ ਮੈਡੀਕਲ ਦੌਰਾਨ ਉਹਦੀ ਹੱਥ ਕੜੀ ਲਾ ਕੇ ਡਾਕਟਰ ਸਾਹਿਬ ਕੋਲੋਂ ਮੈਡੀਕਲ ਕਰਾਉਣ ਲੱਗੇ ਤਾਂ ਉੱਥੋਂ ਉਹ ਪੁਲਿਸ ਪਾਰਟੀ ਨੂੰ ਧੱਕਾ ਮਾਰ ਕੇ ਮੌਕਾ ਤੋਂ ਭੱਜ ਗਿਆ, ਜਿਹਦੇ ਖਿਲਾਫ ਥਾਣਾ ਸਿਟੀ 2 ਮਾਨਸਾ ਵਿਖੇ ਮੁਕੱਦਮਾ ਨੰਬਰ 78 ਮਿਤੀ 5/6/25 ਦਰਜ ਰਜਿਸਟਰ ਕੀਤਾ ਗਿਆ, ਜਿਸ ਦੀ ਤਲਾਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਖੈਰ, ਹੁਣ ਦੇਖਣਾ ਹੋਵੇਗਾ ਕਿ ਫਰਾਰ ਹੋਏ ਇਸ ਹਵਾਲਾਤੀ ਨੂੰ ਪੁਲਿਸ ਮੁੜ ਤੋਂ ਗ੍ਰਿਫਤਾਰ ਕਰਨ ਦੇ ਵਿੱਚ ਕਦੋਂ ਕਾਮਯਾਬੀ ਹਾਸਲ ਕਰਦੀ ਹੈ।